ਕਿ ਨੈਸ਼ਨਲ ਮੀਡੀਆ ਸਾਰਾ ਉੱਧਰ ਲੱਗਾ ਹੋਇਆ, ਉਹ ਸਾਰੇ ਮੁੱਦੇ ਰੋਲ ਦੇਣਗੇ ਤੇ ਉਹ ਇਕੱਲੇ ਇਸ ਮੁੱਦੇ ਨਾਲ ਗੁਜ਼ਾਰਾ ਕਰ ਲੈਣਗੇ। ਭਗਵੰਤ ਮਾਨ ਸਾਹਿਬ ਨੂੰ ਲੱਗਦਾ ਵੀ ਜਿਹੜਾ ਮੈਂ ਹੁਣ ਪਾਣੀਆਂ ਵਾਲਾ ਕੱਢਿਆ ਹੈਗਾ ਮੁੱਦਾ, ਉਹ ਮੇਰਾ ਪਾਰ ਉਤਾਰਾ ਪੂਰਾ ਕਰ ਦੂਗਾ ਔਰ ਇਸ ਪਾਰ ਉਤਾਰੇ ਨਾਲ ਮੇਰਾ ਜਿਹੜਾ ਵਾ ਵੋਟਾਂ ਵਾਲਾ ਪ੍ਰੋਗਰਾਮ ਪੂਰਾ ਹੋ ਜਾਊਗਾ। ਔਰ ਇਹਨਾਂ ਗੱਲਾਂ ਨੂੰ ਸ਼ਾਇਦ ਮੀਡੀਆ, ਸਾਰਾ ਮੀਡੀਆ ਨਹੀਂ ਮੈਂ ਕਹਿੰਦਾ ਮਾੜਾ, ਕਾਰਪੋਰੇਟ ਪੱਖੀ, ਸਰਕਾਰ ਪੱਖੀ ਮੀਡੀਆ ਇਹ ਗੱਲਾਂ ਨਾ ਚੱਕੇ, ਨਾ ਵਿਖਾਵੇ। ਜੋ ਗੱਲਾਂ ਅਸੀਂ ਕਹਿਣਾ ਚਾਹੁੰਦੇ ਹਾਂ, ਕਈ ਵਾਰੀ ਵੀਡੀਓ 'ਚ ਉਹ ਗੱਲਾਂ ਕੰਪਲੀਟ ਨਹੀਂ ਜਾਂਦੀਆਂ ਹੈਗੀਆਂ। ਪੰਜਾਬ ਦੇ ਅੰਦਰ ਇੱਕ ਚੁਣੀ ਹੋਈ ਜਮਹੂਰੀ ਸਰਕਾਰ ਸ਼ਾਇਦ ਨਹੀਂ ਹੈਗੀ। ਅੱਜ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ, ਜਿਹੜਾ ਇਹ ਨਵਾਂ ਯੂਰਪੀਅਨ ਸਟਾਈਲ ਡੈਮੋਕ੍ਰੇਸੀ ਆ, ਜੇ ਉਹ ਹੁੰਦੀ ਤਾਂ ਉਹ ਜ਼ਰੂਰ ਉਹਨਾਂ ਕੋਲ ਸਵਾਲ ਜਵਾਬ ਹੁੰਦੇ, ਕੋਈ ਗੱਲਾਂ ਹੁੰਦੀਆਂ। ਜਿਹੜਾ ਕਾਰਪੋਰੇਟ ਦਾ ਇਹ ਮਾਡਲ ਕੇਂਦਰ ਤੇ ਪੰਜਾਬ ਜ਼ਬਰਦਸਤੀ ਸਾਡੇ ਤੇ ਲੱਦ ਰਿਹਾ ਵਾ, ਮਾੜਾ ਜਿਹਾ ਉਹਦੇ ਤੇ ਕਰ ਲਈਏ ਵੀ ਜਿਹੜਾ ਇਹ ਵਿਕਾਸ ਕਹਿ ਰਹੇ ਵੀ ਅਸੀਂ ਵਿਕਾਸ ਕਰਨਾ ਚਾਹੁੰਦੇ ਆ, ਇਹ ਵਿਕਾਸ ਦੇ ਵਿੱਚ ਲੋਕਾਂ ਦਾ ਕੀ ਕੁਝ ਹੈਗਾ ਵਾ? ਕੀ ਇਸ ਵਿਕਾਸ ਦੇ ਵਿੱਚ ਆਮ ਬੰਦੇ ਦਾ ਕੋਈ ਭਲਾ ਹੈ? ਜਦੋਂ ਅਸੀਂ ਇੱਕ ਚੰਗੇ ਸਮਾਜ 'ਚ ਜੀ ਰਹੇ ਆ ਤੇ ਉਹਦਾ ਹੁੰਦਾ ਵੀ ਜਿਹੜਾ ਸਿੱਖਿਆ ਵਾ, ਵਿੱਦਿਆ ਵਾ, ਉਹਦਾ ਮੌਲਿਕ ਅਧਿਕਾਰ ਹੁੰਦਾ ਵਾ ਵੀ ਉਹਨੂੰ ਮਿਲੇ। ਇਹ ਕਿਤੇ ਹੈਗਾ? ਮਾੜੇ ਮੋਟੇ ਸਾਡੇ ਹਾਕਮ ਦੱਸ ਦੇਣ। ਜਿਹੜੀਆਂ ਸਿਹਤ ਸਹੂਲਤਾਂ ਹੁੰਦੀਆਂ, ਮੌਲਿਕ ਅਧਿਕਾਰਾਂ 'ਚ ਆਉਂਦੀਆਂ ਹੈਗੀਆਂ, ਇਹ ਕਿਤੇ ਸਾਨੂੰ ਦਿਖਦੀਆਂ ਹੈਗੀਆਂ ਵਾ ਪੰਜਾਬ ਦੇ ਅੰਦਰ ਵੀ ਇਹ ਹੈਗਾ ਵਾ? ਮੰਨ ਲਓ ਇਹ ਸਮਾਜ ਸਾਡਾ ਨਸ਼ਾ ਮੁਕਤ ਸਮਾਜ ਹੋਵੇ, ਇਹ ਕਿਤੇ ਵਿਕਾਸ ਦਾ ਹਿੱਸਾ ਹੈਗਾ ਕਿ ਜਾਂ ਸਾਡੇ ਹਾਕਮਾਂ ਨੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਇਹਨਾਂ ਨੇ ਮਿਲ ਕੇ ਨਸ਼ੇ ਵਿਕਾਉਣੇ ਹੈਗੇ? ਔਰ ਜੇ ਅਸੀਂ ਭਾਰਤਮਾਲਾ ਯੋਜਨਾ ਦੀ ਗੱਲ ਕਰੀਏ, ਜਿਹੜਾ ਜੰਮੂ ਐਕਸਪ੍ਰੈਸ ਵੇ ਆ, ਠੀਕ ਹੈ, ਉਹ ਸੜਕਾਂ ਨਿਕਲ ਰਹੀਆਂ ਹੈਗੀਆਂ, ਠੀਕ ਹੈ ਜੀ, ਇਹ ਕਹਿੰਦੇ ਇਹਦੇ ਨਾਲ ਦੇਸ਼ ਦਾ ਵਿਕਾਸ ਹੋਊਗਾ। ਚਲ ਇਹ ਮਾੜਾ ਜਿਹਾ ਗੌਰ ਕਰ ਲਈਏ ਵੀ ਇਹ 10-12 ਫੁੱਟ ਉੱਚੀ ਚੱਲਣੀ ਸੜਕ, ਇੱਧਰ ਖੱਬੇ ਸੱਜੇ ਜਿਵੇਂ ਕਿ ਸਰਹੱਦ ਹੁੰਦੀ ਆ, ਸਰਹੱਦ ਬਣ ਜਾਣੀ ਆ, ਸਾਰੀ ਟ੍ਰੈਫਿਕ ਉਹਦੇ ਹੇਠਾਂ ਤੋਂ ਜਾਣੀ ਹੈਗੀ ਆ, ਨਾ ਉਹਦੇ ਖੱਬੇ ਦੁਕਾਨਦਾਰੀ, ਨਾ ਸੱਜੇ। ਉਹ ਸਾਰਾ ਕੰਪਨੀਆਂ ਦਾ ਇੱਕ ਮਾਡਲ ਹੋਣਾ, ਸਾਰਾ ਪ੍ਰੋਫਿਟ ਕੰਪਨੀਆਂ ਨੂੰ ਜਾਣਾ। ਸਾਡੀ ਜੇ ਗੱਡੀ ਉੱਤੇ ਚੜੂਗੀ, ਉਹਨੂੰ ਵੀ ਟੈਕਸ ਲੱਗੂਗਾ, ਯਾਨੀ ਉਹ ਟੋਲ ਪਲਾਜ਼ਾ ਦੇ ਕੇ ਚੜੂਗੀ। ਔਰ ਫਿਰ ਇਹ ਆਮ ਜਨਤਾ ਨਾਲ ਕਿਵੇਂ ਜੁੜਿਆ ਹੋਇਆ, ਜਿਹੜਾ ਕਾਰਪੋਰੇਟ ਦੇ ਵਪਾਰ ਵਾਸਤੇ ਜਿਹੜਾ ਕੁਝ ਹੋ ਰਿਹਾ, ਸਾਨੂੰ ਇਹ ਤਾਂ ਸਮਝਾਓ ਇਹਦੇ ਵਿੱਚ ਸਾਡਾ ਕੀ ਹੈਗਾ ਵਾ, ਅਸੀਂ ਵੀ ਸਮਝੀਏ। ਹਾਂ, ਜੇ ਸਾਡੀਆਂ ਜ਼ਮੀਨਾਂ ਅਕਵਾਇਰ ਕਰਨੀਆਂ ਵਾ, ਉਹਦੇ ਵਾਸਤੇ ਕੋਈ ਕਾਇਦਾ ਕਾਨੂੰਨ ਨਹੀਂ। ਉਹਦੇ ਵਾਸਤੇ ਪੁਲਿਸ ਧੱਕੇ ਨਾਲ ਜ਼ਬਰ ਕਰਕੇ ਕਿਸਾਨਾਂ ਨੂੰ ਕੁੱਟ ਕੇ ਧੱਕੇ ਨਾਲ ਕਬਜ਼ੇ ਲੈ ਲੇ।
ਅਰੇ ਕਿਹਾ ਜਾਵੇ ਵੀ ਇਹ ਹਾਈ ਕੋਰਟ ਦੇ ਹੁਕਮ ਨੇ। ਸੋ ਇਹ ਕਿੱਧਰ ਦਾ ਨਿਆਂ ਹੈਗਾ? ਪੁਲਿਸ ਰਾਜ ਅੱਜ ਦਾ ਨਹੀਂ ਬਣਿਆ। ਇਹ ਲਗਭਗ ਅਪ੍ਰੈਲ ਚੜ੍ਹ ਕੇ ਮਾਰਚ ਵਿੱਚ ਜਿੱਦਣ ਮੁੱਖ ਮੰਤਰੀ ਪੰਜਾਬ ਨੇ ਕੇਂਦਰ ਨਾਲ ਮਿਲ ਕੇ ਕਰ ਲਿਆ ਸੀਗਾ ਵੀ ਹੁਣ ਅਸੀਂ ਕਿਸਾਨਾਂ ਦੇ ਉੱਤੇ ਵਾਰ ਕਰਨਾ, ਜਿੱਦਣ ਮੀਟਿੰਗ 'ਚ ਉੱਠਿਆ ਸੀ, ਅੱਜ ਨਹੀਂ ਸੀ ਉੱਠਿਆ। ਉਹ ਮੀਟਿੰਗ 'ਚ ਇਸੇ ਕਰਕੇ ਉੱਠਿਆ ਸੀ ਵੀ ਹੁਣ ਮੈਂ ਤੁਹਾਨੂੰ ਸਿੱਧੇ ਪੱਧਰੇ ਕਰੂੰਗਾ। ਮੀਂਹ ਕਾਫੀ ਆ ਰਿਹਾ ਸੀ, ਗੱਡੀ 'ਚ ਬੈਠ ਜਾਂਦੇ ਆ, ਨਾਲ ਨਾਲ ਤੁਹਾਡੇ ਨਾਲ ਗੱਲ ਕਰੀ ਜਾਂਦੇ ਆ। ਇਹ ਜਿੱਦਣ ਉਹਨੇ ਮੀਟਿੰਗ 'ਚ ਕਿਸਾਨਾਂ ਨੂੰ ਕਿਹਾ ਵੀ ਜਾਓ, ਜੋ ਕੁਝ ਕਰਨਾ ਕਰ ਲਵੋ, ਤੇ ਉਹ ਤਾਂ ਸਪਸ਼ਟ ਹੋ ਗਿਆ ਸੀਗਾ ਵੀ ਇਹ ਹੁਣ ਕਿੱਧਰ ਨੂੰ ਤੁਰ ਪਿਆ ਵਾ। ਉਹਨਾਂ ਦਾ ਜਿਹੜਾ ਚੰਡੀਗੜ੍ਹ ਵਾਲਾ ਸੀਗਾ ਸਾਰਾ, ਹਾਂ, ਪਿੱਛੇ ਬੈਠੋ। ਤੇ ਉਹਦੇ ਵਿੱਚ ਉਹਨੂੰ ਵੀ ਉਹਦੇ ਵਿੱਚ ਚੰਡੀਗੜ੍ਹ ਵਾਲੇ ਸਾਰੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਜਿਹੜਾ ਵਾ ਉਹ ਵਿਘਨ ਪਾਇਆ।
ਤੁਸੀਂ ਪਿੱਛੇ ਬੈਠੋ।
ਉਦੋਂ ਬਾਅਦ ਜਿਹੜਾ ਆਪਣਾ 19 ਦਾ ਐਕਸ਼ਨ ਹੋਇਆ ਵਾ, ਉਹ ਵੀ ਕੇਂਦਰ ਨਾਲ ਰਲ ਕੇ ਕਿਸਾਨਾਂ ਦੇ ਜਿਹੜੇ ਆ ਆਪਣੇ ਜਿਹੜੇ ਆ ਉਹ ਨੁਕਸਾਨ ਕੀਤਾ ਹੈਗਾ। ਇਹ ਤੋਂ ਬਾਅਦ ਚੌਂਤੇ ਕਾਲਜ, ਚੌਂਤੇ ਸਕੂਲ ਵਾਲਾ ਮੁੱਦਾ ਤੁਹਾਡੇ ਸਾਹਮਣੇ ਸੀ ਪੁਲਿਸ ਰਾਜ ਦੇ ਵਿੱਚ, ਉੱਤੇ ਪੁਲਿਸ ਜ਼ਬਰ ਕੀਤਾ ਗਿਆ। ਫਿਰ ਜਗਰਾਵਾਂ ਜਿਹੜਾ ਅਖਾੜਾ ਪਿੰਡ ਆ, ਉਹਦੀ ਫੈਕਟਰੀ ਲੱਗਣ ਤੇ ਉਹਨਾਂ ਤੇ ਜ਼ਬਰ ਕੀਤਾ। ਆ ਜਿਹੜੀ ਗੈਸ ਪਾਈਪ ਨਿਕਲ ਰਹੀ ਆ ਮਾਲਵੇ 'ਚ ਕੁਝ ਥਾਵਾਂ ਤੇ, ਔਰ ਸੜਕਾਂ ਤੇ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਟਕਰਾਅ ਪੈਦਾ ਹੋ ਰਹੇ ਆ। ਔਰ ਉਹਦਾ ਮਤਲਬ ਆ ਵੀ ਅਸੀਂ ਨਹੀਂ ਤੁਹਾਡੀ ਸੁਣਨੀ, ਇਹਨੂੰ ਪੁਲਿਸ ਰਾਜ ਕਹਿੰਦੇ ਵੀ ਡੈਮੋਕ੍ਰੇਸੀ ਨਹੀਂ ਰਹਿ ਗਈ। ਅਸੀਂ ਤੁਹਾਡੀ ਕੋਈ ਅਪੀਲ ਦਲੀਲ ਨਹੀਂ ਸੁਣਨੀ ਹੈਗੀ ਔਰ ਅਸੀਂ ਤੁਹਾਨੂੰ ਕੁੱਟ ਕੇ ਜਿਹੜਾ ਆਵਾਜ਼ ਘੱਟ, ਅਸੀਂ ਤੁਹਾਨੂੰ ਕੁੱਟ ਕੇ ਜਿਹੜਾ ਵਾ ਉਹ ਜ਼ਬਰਦਸਤੀ ਤੁਹਾਡੇ ਤੇ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨੀਆਂ। ਔਰ ਤੁਸੀਂ ਕਹਿੰਦੇ ਹੋ ਵੀ ਰੇਲਾਂ ਬਈ ਜਾਮ ਕਰੋਗੇ, ਲੋਕਾਂ ਨੂੰ ਤਕਲੀਫ ਆਊ, ਇਹ ਠੀਕ ਆ। ਕੀ ਰੇਲਾਂ ਸ਼ੌਕ ਨੂੰ ਜਾਮ ਹੋ ਰਹੀਆਂ ਨੇ? ਇਹ ਜਿਹੜਾ ਪੁਲਿਸ ਰਾਜ ਦੀ ਸਥਾਪਨਾ ਹੋ ਗਈ ਆ, ਇਸ ਪੁਲਿਸ ਰਾਜ ਦੇ ਖਿਲਾਫ ਕਿਸੇ ਨਾ ਤਾਂ ਕਿਸੇ ਨੂੰ ਫੈਸਲਾ ਕਰਨਾ ਪਊ ਨਾ। ਜਿਹੜਾ ਸਰਕਾਰ ਸਾਨੂੰ ਸੰਕੇਤ ਕਰ ਰਹੀ ਆ ਵੀ ਅੱਜ ਵੀ ਇੱਥੇ ਡਿਪਟੀ ਰਵਿੰਦਰ ਸਿੰਘ ਮਹਿਤੇ ਦੇ ਲਾਗੇ ਫੋਰਸ ਲੈ ਕੇ ਸੈਦੂਕੇ ਪਿੰਡ ਦੇ ਵਿੱਚ ਕਬਜ਼ਾ ਲੈਣ ਗਿਆ ਹੈਗਾ। ਬਿਲਕੁਲ ਮੁਬਾਰਕਾਂ ਹੋਣ ਡੀਜੀਪੀ ਸਾਹਿਬ ਤੁਹਾਨੂੰ, ਤੁਹਾਨੂੰ ਵੀ ਮੁਬਾਰਕਾਂ ਹੋਣ ਮੁੱਖ ਮੰਤਰੀ ਸਾਹਿਬ, ਜਿਹੜੇ ਸੰਕੇਤ ਤੁਸੀਂ ਦੇ ਰਹੇ ਜੇ, ਸਾਡੇ ਸੰਕੇਤ ਵੀ ਸੁਣ ਲਿਓ।
ਕੋਈ ਰੌਲਾ ਨਹੀਂਗਾ, ਠੀਕ ਆ। ਜਿੱਥੋਂ ਤੱਕ ਫੋਰਸਾਂ ਇਹ ਗੱਲ ਕਹਿੰਦੀਆਂ ਹੈਗੀਆਂ, ਹਾਈ ਕੋਰਟ ਦੇ ਨਿਰਦੇਸ਼ ਨੇ ਜੀ। ਮੈਂ ਕਹਿੰਦਾ ਅੰਮ੍ਰਿਤਸਰ ਦੇ ਐਸਐਸਪੀ ਨੂੰ, ਡੀਆਈਜੀ ਨੂੰ, ਡੀਜੀਪੀ ਨੂੰ ਵੀ ਤੁਹਾਨੂੰ ਹਾਈ ਕੋਰਟ ਦੇ ਕਿੰਨੇ ਨਿਰਦੇਸ਼ ਅਸੀਂ ਦਿਖਾ ਦਈਏ, ਜਿਹੜਾ ਗੰਨੇ ਦੇ ਉੱਤੇ 15 ਦਿਨਾਂ ਦੇ ਵਿੱਚ ਕਿਸਾਨਾਂ ਨੂੰ ਪੇਮੈਂਟ ਕਰਨ ਦਾ ਹਾਈ ਕੋਰਟ ਦਾ ਫੈਸਲਾ ਵਾ, ਉਹ ਕਿੱਥੇ ਲਾਗੂ ਹੋਇਆ ਹੈ? ਕਿਸੇ ਦੀ ਜੁਰਤ, ਕੋਈ ਡੀਜੀਪੀ ਦੀ ਜੁਰਤ ਹੈ ਵੀ ਆਹ ਜਿਹੜਾ ਸਾਡੇ ਲਾਗੇ ਬੁੱਟਰ ਸਾਹਿਬ ਨੇ, ਇਹਦੀ ਮਿੱਲ ਚੋਂ ਕਾਨੂੰਨ ਲਾਗੂ ਹੋ ਜੇ? ਕਿਉਂਕਿ ਸਾਡੇ ਹੱਕ ਵਾਲਾ ਕਾਨੂੰਨ ਲਾਗੂ ਹੀ ਨਹੀਂ ਹੋਣਾ। ਜਸਟਿਸ ਗੰਗੋਲੀ, ਜਸਟਿਸ ਸਿੰਘਵੀ, ਉਹਨਾਂ ਦਾ ਫੈਸਲਾ ਵਾ ਵੀ ਬਹੁ ਫਸਲੀ ਜ਼ਮੀਨਾਂ ਜਬਰੀ ਅਕਵਾਇਰ ਨਾ ਕੀਤੀਆਂ ਜਾਣ, ਸੁਪਰੀਮ ਕੋਰਟ ਦਾ ਫੈਸਲਾ ਵਾ। ਦਈਏ ਤੁਹਾਨੂੰ, ਤੁਹਾਡੇ ਵਾਸਤੇ ਕੋਰਟ ਅੱਡ, ਸਾਡੇ ਵਾਸਤੇ ਅੱਡ। ਨਜਾਇਜ਼ ਮਾਈਨਿੰਗ ਤੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਵਾ। ਅਸੀਂ ਕਹਿੰਦੇ ਜੇ ਜੁਰਤ ਹੈਗੀ ਸਾਡੇ ਐਸਐਸਪੀ 'ਚ, ਸਾਡੇ ਡੀਆਈਜੀ, ਸਾਡੇ ਡੀਜੀਪੀ 'ਚ, ਤੇ ਅੱਜ ਨਜਾਇਜ਼ ਮਾਈਨਿੰਗ ਜਿਹੜਾ ਕੈਬਨਿਟ ਮਿਨਿਸਟਰ ਧਾਰੀਵਾਲ ਆ, ਉਹਦੀ ਰਾਵੀ ਤੇ ਵਿਖਾ ਦਿੰਦੇ। ਨਹੀਂ ਜਾ ਸਕਦੇ ਤੁਸੀਂ। ਕਿਹੜੇ ਕਾਨੂੰਨ ਲਾਗੂ ਹੁੰਦੇ ਆ? ਇਹ ਕਿਸਾਨਾਂ ਦੇ ਉਲਟ ਹੀ ਕਾਨੂੰਨ ਆ। ਇਸ ਕਰਕੇ ਭਰਾਵੋ, ਇਸ ਪੁਲਿਸ ਰਾਜ ਨੂੰ ਜਿਹੜਾ ਆਮ ਜਨਤਾ, ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਜਿਹੜੇ ਪੁਲਿਸ ਆ ਆਪਣੇ ਬੂਟਾਂ ਥੱਲੇ ਉਹਨਾਂ ਦੀਆਂ ਪੱਗਾਂ ਤੇ ਚੁੰਨੀਆਂ ਰੋਲਦੀ ਆ, ਕੀ ਇਹਨੂੰ ਸਹਿਣ ਕਰੀ ਜਾਣਾ ਵਾ? ਕੋਈ ਵੱਡੀ ਗੱਲ ਨਹੀਂ, ਸਰਕਾਰ ਕਰ ਲੇ ਫੈਸਲਾ। ਕੋਈ ਵੱਡੀ, ਮੈਂ ਕਹਿੰਦਾ ਸਰਕਾਰ ਵਾਸਤੇ, ਭਗਵੰਤ ਮਾਨ ਸਰਕਾਰ ਵਾਸਤੇ 10-20 ਬੰਦੇ ਮਾਰਨੇ ਕਿੱਡੀ ਕੁ ਵੱਡੀ ਗੱਲ ਹੈਗੀ ਆ? ਮਾਰ ਕੇ ਕਰ ਲਵੇ ਜੋ ਕਰਨਾ, ਠੀਕ ਹੈ ਨਾ? ਪਰ ਇਹਨੂੰ ਅਸੀਂ ਪੁਲਿਸ ਰਾਜ ਤਾਂ ਕਹਿੰਦੇ, ਪੁਲਿਸ ਰਾਜ ਬਣ ਗਿਆ, ਬਣਾ ਦਿੱਤਾ ਗਿਆ ਵਾ। ਔਰ ਪੁਲਿਸ ਨੂੰ ਮਨਮਾਨੇ ਜਿਵੇਂ ਕਿਸੇ ਰਾਸ਼ਟਰਪਤੀ ਰਾਜ ਹੁੰਦਾ, ਉਵੇਂ ਅਧਿਕਾਰ ਦਿੱਤੇ ਗਏ ਆ। ਇਸ ਪੁਲਿਸ ਰਾਜ ਦੇ ਖਿਲਾਫ ਸਾਨੂੰ ਅੱਜ ਫੈਸਲਾ ਕਰੀਏ, ਕੱਲ੍ਹ ਕਰੀਏ, ਕਰਨਾ ਤੇ ਪੈਣਾ ਵਾ। ਇਸ ਕਰਕੇ ਮੈਂ ਕਹਿੰਦਾ ਵੀ ਠੀਕ ਆ, ਜਦੋਂ ਰੇਲ ਜਾਮ ਹੋਊ, ਆਮ ਯਾਤਰੀਆਂ ਨੂੰ ਪਰੇਸ਼ਾਨੀ ਤੇ ਹੋਊਗੀ, ਤੁਹਾਡੀ ਗੱਲ ਠੀਕ ਆ। ਜੇ ਸਾਡੇ ਮੁਲਕ 'ਚ ਕੋਈ ਡੈਮੋਕ੍ਰੇਸੀ ਆ, ਸਾਡੇ ਮੁਲਕ ਦੇ ਵਿੱਚ ਕੋਈ ਜਵਾਬਦੇਹੀ ਹੈਗੀ ਆ ਲੋਕਾਂ ਪ੍ਰਤੀ, ਜਦ ਕਿ ਸਭ ਕੁਝ ਲੋਕਾਂ ਦਾ। ਇੱਥੇ ਅੰਮ੍ਰਿਤਸਰ ਦੇ ਐਸਐਸਪੀ ਨੇ ਜਿਹੜੀ ਵਰਦੀ ਪਾਈ ਆ, ਉਹਨੂੰ ਜਿਹੜੀ ਤਨਖਾਹ ਜਾਂਦੀ ਆ, ਉਹ ਸਾਡੀ ਜਾਂਦੀ, ਸਾਡੇ ਟੈਕਸਾਂ ਤੋਂ ਜਾਂਦੀ ਹੈਗੀ ਆ। ਇੱਥੇ ਡੀਜੀਪੀ ਦੀ ਜਿਹੜੀ ਤਨਖਾਹ ਵਾ, ਉਹ ਸਾਡੇ ਟੈਕਸਾਂ ਤੋਂ ਜਾਂਦੀ ਹੈ, ਸਾਡੇ ਪਬਲਿਕ ਸਰਵੈਂਟ ਹੈਗੇ ਆ। ਮੁੱਖ ਮੰਤਰੀ ਚੋਣ ਵਾਅਦਾ ਕਰਕੇ ਆਇਆ, ਉਹਦੀ ਸਾਰੇ ਖਰਚੇ 3.5 ਕਰੋੜ ਪੰਜਾਬੀ ਚੱਕਦੇ ਹੈਗੇ ਆ। ਤੇ ਕੀ ਉਹ 3.5 ਕਰੋੜ ਪੰਜਾਬੀਆਂ ਪ੍ਰਤੀ ਜਵਾਬਦੇਹ ਹੈ?
ਉਹ ਨਹੀਂ ਹੋਊਗਾ। ਇਹ ਗੱਲਾਂ ਟੀਵੀ ਚੈਨਲਾਂ ਤੇ ਬਹੁਤ ਘੱਟ ਚੱਲਣੀਆਂ ਹੈਗੀਆਂ ਵਾ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਜਿਵੇਂ ਕਰੋਨਾ ਕਾਲ ਦੇ ਵਿੱਚ ਅਸੀਂ ਰੋਲਤਾ ਸੀਗਾ ਸਭ ਕੁਝ, ਵੀ ਅਸੀਂ ਤੇ ਪਾਣੀ ਵਾਲੇ ਮੁੱਦੇ ਤੇ ਪੰਜਾਬ ਹਰਿਆਣਾ ਨੂੰ ਲੜਾਈ ਲਈ ਤਿਆਰ ਕਰਕੇ ਰੱਖਿਆ। ਉਧਰ ਨੈਸ਼ਨਲ ਮੀਡੀਆ ਪਾਕਿਸਤਾਨ ਪਹਿਲਗਾਮ ਵਾਲੇ ਮੁੱਦੇ ਤੇ ਚੱਲ ਰਿਹਾ, ਇਹਨਾਂ ਦੀ ਗੱਲ ਕਿਵੇਂ ਚੁੱਕਣੀ ਆ? ਇਸ ਕਰਕੇ ਅਸੀਂ ਬੜੇ ਸੁਚੱਜੇ ਤੇ ਸੋਹਣੇ ਢੰਗ ਨਾਲ ਆਪਦੀ ਗੱਲ ਲੋਕਾਂ ਤੱਕ ਲੈ ਕੇ ਜਾਂਦੇ ਆ ਵੀ ਕੀ ਗੁਰਦਾਸਪੁਰ ਦੀਆਂ ਕੱਲ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ, ਤੁਹਾਨੂੰ ਚੰਗੀਆਂ ਲੱਗੀਆਂ? 80 ਸਾਲ ਦੀ ਮਾਂ, ਉਹ ਪੁਲਿਸ ਵਾਲਿਆਂ ਦੀਆਂ ਵੀ ਮਾਵਾਂ ਐਂ ਹੀ ਹੋਣੀਆਂ, ਸਾਡੇ ਮੁੱਖ ਮੰਤਰੀ ਦੀ ਮਾਤਾ ਵੀ ਏਦਾਂ ਹੀ ਹੋਣੀ ਆ। ਤੁਹਾਨੂੰ ਧੂਕ ਸੀਟ ਕਰਦੇ ਜੇ ਚੰਗੇ ਲੱਗੇ ਆ, ਤੁਸੀਂ ਕਮੈਂਟ ਕਰ ਦਿਓ ਵੀ ਨਹੀਂ ਐ ਧੱਕੇ ਨਾਲ ਕੁੱਟ ਕੇ ਮਾਵਾਂ ਭੈਣਾਂ ਨੂੰ ਐ ਕਰਨਾ ਚਾਹੀਦਾ। ਜਿਵੇਂ ਸਿਵਲ ਪ੍ਰਸ਼ਾਸਨ ਮਾਂ ਦੀਆਂ ਭੈਣ ਦੀਆਂ ਗਾਲਾਂ ਕੱਢਦਾ ਵਾ, ਜਿਵੇਂ ਬਟਾਲੇ ਦਾ ਤੇ ਗੁਰਦਾਸਪੁਰ ਦਾ ਐਸਐਸਪੀ ਆਪਣੀਆਂ ਫੀਤੀਆਂ ਲਵਾਉਣ ਵਾਸਤੇ ਕਿਸਾਨਾਂ ਮਜ਼ਦੂਰਾਂ ਨੂੰ ਗਾਲਾਂ ਕੱਢਦਾ ਵਾ, ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਵਾ? ਅੱਜ 4-5 ਸਾਲ ਔਰ 17-18 ਮੀਟਿੰਗਾਂ ਦੇ ਵਿੱਚ ਮੰਨ ਕੇ ਵੀ ਅਸੀਂ ਜਿਹੜੇ ਕਿਸਾਨਾਂ ਨੇ ਪੈਸੇ ਨਹੀਂ ਚੱਕੇ ਹੈਗੇ, ਉੱਥੇ ਵੀ ਕਬਜ਼ਾ ਲੈਣ ਨਹੀਂ ਆਉਂਦੇ ਹੈਗੇ, ਉੱਥੇ ਵੀ ਕਬਜ਼ੇ। ਇਹ ਪੁਲਿਸ ਦੀ ਤਾਨਾਸ਼ਾਹ ਰਵੱਈਆ ਹੀ ਹੈ ਨਾ। ਕੀ ਫਰਕ ਪੈਂਦਾ ਵੀ ਇੱਥੋਂ ਦਾ ਕੁਛ, ਮੈਂ ਕਹਿੰਦਾ ਸਾਡੇ ਵਰਗਿਆਂ ਨੂੰ ਗੋਲੀ ਮਾਰ ਕੇ ਮਰਵਾ ਦਿਓ, ਤੁਹਾਡੇ ਵਰਗਾ ਕੋਈ ਬੋਲਣ ਵਾਲਾ ਹੀ ਨਹੀਂ ਹੋਊ, ਗੱਲ ਮੁੱਕ ਜੂ, ਫਿਰ ਪੁਲਿਸ ਰਾਜ ਲਈ ਫਿਰਿਓ। ਤੁਸੀਂ ਇਹੀ ਦੱਸਣਾ ਚਾਹੁੰਦੇ ਨਾ? ਕੋਈ ਗੱਲ ਨਹੀਂ, ਤੁਹਾਡਾ ਹਰ ਤਰੀਕੇ ਦਾ ਡਿਪਟੀ ਰਵਿੰਦਰ ਸਿੰਘ ਬਾਰੇ ਅਸੀਂ ਤਾਂ ਕਹਿੰਦੇ ਆ ਆਈਟੀਓ ਸਾਹਿਬ ਨੂੰ ਵੀ ਜਿੰਨੀ ਇਹ ਵਫਾਦਾਰੀ ਕਰ ਰਿਹਾ ਵਾ, ਇਹਨੂੰ ਜ਼ਰੂਰ ਕੋਕਾ ਲਵਾਇਓ ਇੱਧਰ ਭਾਰਤ ਮਾਤਾ, ਐਸਪੀ ਜ਼ਰੂਰ ਬਣਾਇਓ ਈਟੀਓ ਸਾਹਿਬ। ਇੰਨਾ ਵਫਾਦਾਰ ਪੂਛ ਮਾਰਨ ਵਾਲਾ ਮੈਂ ਡਿਪਟੀ ਨਹੀਂ ਦੇਖਿਆ ਹੈਗਾ, ਸੋ ਜ਼ਰੂਰ ਇਹਨੂੰ ਲਾਇਓ। ਤਾਂ ਇਸ ਕਰਕੇ ਨੈਤਿਕ ਤੌਰ ਤੇ ਅਫਸਰਸ਼ਾਹੀ ਕੋਲ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਹੈ ਵੀ ਉਹ ਹਾਈ ਕੋਰਟ ਦੇ 20 ਫੈਸਲੇ ਸਾਥੋਂ ਲੈ ਲੇ ਜਿਹੜੇ ਲੋਕਾਂ ਦੇ ਹੱਕ ਦੇ ਹੈਗੇ ਆ, ਔਰ ਸਾਨੂੰ ਦੱਸੇ ਵੀ ਇਹ ਕਿੱਥੇ ਲਾਗੂ ਹੋਏ ਹੋਏ ਨੇ। ਇਹਦਾ ਮਤਲਬ ਆ ਜਿਹੜੀ ਮੈਂ ਗੱਲ ਕਹੀ ਸੀ, ਜਿਹੜੀ ਕਿਸਾਨ ਲੀਡਰਾਂ ਨਾਲ ਪਹਿਲੀ ਮੀਟਿੰਗ ਤੇ ਮੁੱਖ ਮੰਤਰੀ ਭੱਜਾ, ਉਦੋਂ ਤੋਂ ਸ਼ੁਰੂ ਹੋ ਕੇ ਹਜੇ ਪੁਲਿਸ ਦਾ ਰਾਜ ਚੱਲ ਰਿਹਾ। ਮੰਗਾਂ ਠੀਕ ਹੈ, ਮਸਲਾ ਜ਼ਮੀਨਾਂ ਨਾਲ ਜੁੜਿਆ, ਮੈਂ ਕਹਿੰਦਾ ਇਹ ਵੀ ਛੱਡ ਦੋ, ਜੇ ਪੁਲਿਸ ਰਾਜ ਦੇ ਖਿਲਾਫ ਤੁਸੀਂ ਬੋਲਦੇ ਹੀ ਨਹੀਂ ਹੈਗੇ, ਇਹ ਕੱਲ ਨੂੰ ਇਸੇ ਪੁਲਿਸ ਰਾਜ ਨਾਲ ਤੁਹਾਡੀ ਮੰਡੀ ਤੋੜ ਦੇਣਗੇ। ਇਹ ਇਸੇ ਪੁਲਿਸ ਰਾਜ ਦੇ ਨਾਲ ਫਿਰ ਜਿਹੜਾ ਆਨਲਾਈਨ ਵਪਾਰ ਸ਼ਹਿਰੀਆਂ ਦਾ ਹੋ ਰਿਹਾ, ਉਹ ਵੀ ਨੱਪ ਕੇ ਲੈ ਜਾਣਗੇ। ਇਹ ਕੱਲ ਨੂੰ ਧੱਕੇ ਨਾਲ ਸੈਲੋ ਗੋਦਾਮਾਂ ਦੇ ਵਿੱਚ ਤੁਹਾਡੀਆਂ ਜਿੰਸਾਂ ਲੈ ਕੇ ਜਾਣਗੇ। ਇਹ ਕੱਲ ਨੂੰ ਧੱਕੇ ਨਾਲ ਇਸੇ ਪੁਲਿਸ ਰਾਜ ਨਾਲ ਤੁਹਾਡੀਆਂ ਜ਼ਮੀਨਾਂ ਤੇ ਕਾਰਪੋਰੇਟ ਦੇ ਕਬਜ਼ੇ ਕਰਾ ਦੇਣਗੇ। ਕੱਲ ਨੂੰ ਕਰਜ਼ੇ ਦੀਆਂ ਕੁਰਕੀਆਂ ਤੇ ਗ੍ਰਿਫਤਾਰੀਆਂ ਆਉਣੀਆਂ, ਉਹ ਵੀ ਹੋ ਜਾਣਗੀਆਂ। ਆਪਾਂ ਪਛਾਂ ਹਟਾਂਗੇ ਕਿੰਨੀ ਦੇਰ ਤੱਕ? ਤਾਂ ਠੀਕ ਹੈ, ਜੇ ਸਰਕਾਰ ਨੂੰ ਲੱਗਦਾ ਵੀ ਹੁਣ ਅਸੀਂ ਪੰਜਾਬੀਆਂ ਨੂੰ, ਪੁਲਿਸ ਨੂੰ ਲੱਗਦਾ ਵੀ ਫੈਸਲਾ ਕਰ ਲਿਆ ਵਾ ਡੀਜੀਪੀ ਨੇ, ਜਾਂ ਦਿੱਲੀ ਦਾ ਇਸ਼ਾਰਾ ਆ ਗਿਆ ਵੀ ਇਹ ਕੁੱਟ ਕੇ ਖਤਮ ਕਰਨੇ ਨੇ, ਕਰ ਲੈਣ, ਕੀ ਰੌਲਾ ਹੈਗਾ ਵਾ? ਅੱਜ ਵੀ ਤਾਂ ਇੱਥੇ ਬੋਲਣ ਡਿਆ, ਇੱਥੇ ਹੀ ਬੋਲਣ ਡਏ ਨਾ ਅਸੀਂ, ਕਰ ਲਓ ਵੀ ਕੀ ਵੱਡੀ ਗੱਲ ਹੈਗੀ ਆ। ਸੋ ਸੰਕੇਤ ਸਾਡੇ ਵੀ ਆ ਵੀ ਕੋਈ ਗੱਲ ਨਹੀਂ, ਖੁੱਲੇ ਅਸਰ, ਜਿੰਨੇ ਬੰਦੇ ਮਾਰਨੇ ਭਗਵੰਤ ਸਿੰਘ ਮਾਰ ਲਾ, ਅਸੀਂ ਪੁਲਿਸ ਰਾਜ ਦੇ ਖਿਲਾਫ ਸੰਘਰਸ਼ ਕਰਨਾ ਕਰਾਂਗੇ। ਔਰ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਇਸ ਪੁਲਿਸ ਰਾਜ ਦੇ ਖਿਲਾਫ ਨਿਕਲੋ, ਇਹ ਵਾਜਬ ਨਹੀਂ ਹੈਗਾ। ਔਰ ਜੋ ਕੰਮ ਪੁਲਿਸ ਫੋਰਸ ਨੂੰ ਕਰਨੇ ਚਾਹੀਦੇ ਆ, ਉਹ ਨਹੀਂ ਕਰਦੀ ਹੈਗੀ। ਹਾਂ, ਇਹ ਚੰਡੀਗੜ੍ਹ ਦਾ ਇਸ਼ਾਰਾ ਹੈ, ਚੰਡੀਗੜ੍ਹ ਦੇ ਫੈਸਲੇ ਆ, ਇਹ ਦਿੱਲੀ ਦੇ ਫੈਸਲੇ ਆ, ਠੀਕ ਆ। ਔਰ ਅਸੀਂ ਤੇ ਕਹਿੰਦੇ ਆ ਵੀ ਜਦੋਂ ਦਾ ਸ਼ੰਭੂ ਤੇ ਖਨੌਰੀ ਤੋਂ ਮੋਰਚਾ ਚੁੱਕਿਆ ਗਿਆ, ਸਾਡੇ ਮੁੱਖ ਮੰਤਰੀ ਸਾਹਿਬ ਦੱਸਣ, ਉਦੋਂ ਕਹਿੰਦੇ ਸੀ ਬੇਰੁਜ਼ਗਾਰੀ ਹੋ ਗਈ, ਸੰਧਵਾਂ ਸਾਹਿਬ, ਕਿੰਨਾ ਰੁਜ਼ਗਾਰ ਮਿਲ ਗਿਆ ਹੈਗਾ ਵਾ ਸਾਨੂੰ ਦੱਸਣ, ਕਿੰਨੀ ਮਹਿੰਗਾਈ ਘੱਟ ਹੋ ਗਈ ਹੈ ਸਾਨੂੰ ਇਹ ਦੱਸਿਆ ਜਾਵੇ। ਇਸ ਕਰਕੇ ਭਰਾਓ, ਇਹ ਫੈਸਲਾ ਮਜਬੂਰੀ ਵਸ ਲਿਆ ਹੈਗਾ। ਇਹ ਪੁਲਿਸ ਰਾਜ ਜਿਹੜਾ ਸਥਾਪਿਤ ਹੋ ਗਿਆ ਲਗਭਗ ਮਾਰਚ ਮਹੀਨੇ ਤੋਂ, ਇਹ ਤੋਂ ਪਹਿਲਾਂ ਹੀ ਉਹ ਕਰ ਗਏ ਸੀ। ਔਰ ਅਸੀਂ ਕਹਿੰਦੇ ਆ ਵੀ ਜਿਹੜੇ ਘਰ ਢਾਏ ਜਾ ਰਹੇ ਨੇ ਗੈਂਗਸਟਰਾਂ ਦਾ ਨਾਂ ਕਹਿ ਕੇ, ਇਹ ਜੋਗੀ ਦਾ ਯੂਪੀ ਦਾ ਸਟਾਈਲ ਆ। ਜੇ ਅਦਾਲਤਾਂ ਦਾ ਕਾਨੂੰਨ ਕਹਿੰਦਾ ਵਾ ਵੀ ਕਿਸੇ ਦੇ ਘਰ ਢਾਉਣੇ ਚਾਹੀਦੇ ਆ ਤੇ ਢਾਓ, ਜੇ ਨਹੀਂ ਕਹਿੰਦੇ ਤੇ ਨਹੀਂ ਢਾਉਣਾ ਚਾਹੀਦਾ। ਤਾਂ ਕੋਈ ਨਹੀਂ, ਅਸੀਂ ਵੀ ਡਟੇ ਹੋਏ ਆ। ਜੇ ਸਰਕਾਰ ਨੂੰ ਲੱਗਦਾ ਇੰਨਾ ਜ਼ਬਰ ਢਾਹ ਕੇ ਮਾਰ ਕੇ ਸਾਰਾ ਕੁਝ ਲੈ ਕੇ ਜਾਣਾ, ਲੈ ਲਿਓ। ਔਰ ਅਸੀਂ ਕਹਾਂਗੇ ਵੀ ਅਸੀਂ ਆਪਦੀਆਂ ਇਸ ਤਰੀਕੇ ਨਾਲ ਆਪਣੀ ਆਬਰੂ ਇੱਜ਼ਤਾਂ ਨੂੰ ਰੁਲਣ ਨਹੀਂ ਦੇ ਸਕਦੇ। ਇਸ ਕਰਕੇ ਮਜਬੂਰ ਹੋ ਕੇ 7 ਮਈ ਨੂੰ ਰੇਲਾਂ ਤੇ ਜਾ ਰਹੇ ਹਾਂ। ਹਾਂ, ਜੇ ਸਰਕਾਰ ਦੀ ਕੁਝ ਨੈਤਿਕਤਾ ਜ਼ਿੰਮੇਵਾਰੀ ਬਚੀ ਆ ਤਾਂ ਮਸਲੇ ਦਾ ਨਿਬੇੜਾ ਕਰ ਲੇ, ਪਰ ਸਰਕਾਰ ਵੀ ਸੰਕੇਤ ਕਰ ਰਹੀ ਆ ਕਿ ਅਸੀਂ ਅੱਜ ਵੀ ਜ਼ਮੀਨਾਂ ਤੇ ਕਬਜ਼ਾ ਲੈਣ ਜਾ ਰਹੇ। ਕੋਈ ਗੱਲ ਨਹੀਂ, ਇਹਨਾਂ ਗੱਲਾਂ ਦਾ ਆਉਣ ਵਾਲੇ ਸਮੇਂ 'ਚ ਪੰਜਾਬੀ ਜਵਾਬ ਦੇ ਦੇਣਗੇ, ਇਹਦਾ ਜਵਾਬ ਮਿਲਣਾ ਹੀ ਹੈਗਾ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਔਰ 7 ਮਈ ਨੂੰ ਜਿੰਨੇ ਨੌਜਵਾਨ ਆ, ਕਿਸਾਨ ਆ, ਮਜ਼ਦੂਰ ਆ, ਸਾਡੇ ਕਰਕੇ ਨਾ ਆਇਓ, ਕੱਲੇ ਕੱਲੇ ਕੁੱਟੇ ਜਾਵਾਂਗੇ। ਸਾਰੇ ਤਗੜੇ ਹੋ ਕੇ ਸਾਡਾ ਇਸ ਰੇਲ ਰੋਕੋ ਦਾ ਸਾਥ ਦਿਓ। ਅਸੀਂ ਪੁਲਿਸ ਰਾਜ ਖਤਮ ਕਰਾਉਣਾ ਚਾਹੁੰਦੇ ਹਾਂ। ਬਾਕੀ ਕਿਹੜੀ ਮੰਗ, ਮਸਲੇ ਦੇ ਹੱਲ ਉਹ ਹੋ ਜਾਣਗੇ, ਹੱਲ ਉਹ ਕਰਵਾ ਲਾਂਗੇ, ਪਰ ਇਹ ਪੁਲਿਸ ਰਾਜ ਜਿਹੜਾ ਪੰਜਾਬੀਆਂ ਦੇ ਮਨੁੱਖੀ ਅਧਿਕਾਰਾਂ ਨੂੰ ਆਪਣੇ ਬੂਟਾਂ ਥੱਲੇ ਕੁਚਲ ਰਿਹਾ ਵਾ, ਇਹ ਬੰਦ ਹੋਣਾ ਚਾਹੀਦਾ ਵਾ। ਧੰਨਵਾਦ। ਲੰਗਰ ਦੀ ਲੋੜ ਆ ਇੱਥੇ, ਹਰ ਚੀਜ਼ ਦੀ ਲੋੜ ਆ। ਸਾਨੂੰ ਆਸ ਆ ਹਰ ਤਰ੍ਹਾਂ ਦੀ ਸਾਡੀ ਸੇਵਾ ਆਮ ਜਨਤਾ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।